ਦੋਸਤੋ, ਪੰਜਾਬ ਸਰਕਾਰ ਨੇ ਇੱਕ ਬਹੁਤ ਵਧੀਆ ਮੁਹਿੰਮ ਚਲਾਈ ਹੈ ਜਿਹਦਾ ਨਾਮ ਹੈ ਪ੍ਰੋਜੈਕਟ ਸਮਾਈਲ। ਇਹ ਜਿਹੜੀ ਪ੍ਰੋਜੈਕਟ ਸਮਾਈਲ ਹੈ, ਇਹਦੇ ਤਹਿਤ ਜਿਹੜੇ ਸੜਕਾਂ ਤੇ, ਟ੍ਰੈਫਿਕ ਸਿਗਨਲ ਤੇ, ਸਟੇਸ਼ਨ ਤੇ ਜਾਂ ਫਿਰ ਬੱਸ ਸਟੈਂਡ ਤੇ ਜਿਹੜੇ ਬੱਚੇ ਭੀਖ ਮੰਗਦੇ ਨੇ, ਉਹਨਾਂ ਦਾ ਹੁਣ ਡੀਐਨਏ ਟੈਸਟ ਹੋਊਗਾ। ਉਹਨਾਂ ਦਾ ਤੇ ਉਹਨਾਂ ਦੇ ਮਾਪਿਆਂ ਦਾ ਡੀਐਨਏ ਟੈਸਟ ਹੋਊਗਾ। ਇਹਦੇ ਨਾਲ ਪਤਾ ਲੱਗ ਜੂਗਾ ਕਿ ਇਹ ਜਿਹੜੇ ਬੱਚੇ ਨੇ, ਇਹ ਵਾਕਈ ਹੀ ਇਹਨਾਂ ਦੇ ਅ, ਆਪਦੇ ਬੱਚੇ ਨੇ ਜਾਂ ਫਿਰ ਇਹ ਕਿਤੋਂ ਚੱਕ ਕੇ ਨੂੰ ਲਿਆਤਾ ਗਿਆ, ਨਜਾਇਜ਼ ਤੌਰ ਤੇ ਆਪਦੇ ਨਾਲ ਰੱਖ ਰਹੇ ਆ। ਇਹਦੇ ਨਾਲ ਉਹਨਾਂ ਬੱਚਿਆਂ ਨੂੰ ਜਿਹੜੀ ਵਾਸਤੇ ਉਮੀਦ ਦੀ ਨਵੀਂ ਕਿਰਨ ਜਾਗੀ ਹੈ, ਜਿਨ੍ਹਾਂ ਨੂੰ ਕਿਤੋਂ ਚੱਕ ਕੇ ਕਿਤੇ ਆਪਦੇ ਮਾਪਿਆਂ ਤੋਂ ਦੂਰ ਕਰ ਦਿੱਤਾ ਗਿਆ ਤੇ ਇਸ ਭੀਖ ਦੇ ਧੰਦੇ ਵਿੱਚ ਪਾ ਦਿੱਤਾ ਗਿਆ। ਪੰਜਾਬ ਸਰਕਾਰ ਨੇ ਇਹ ਜਿਹੜੇ ਪ੍ਰੋਜੈਕਟ ਨੂੰ ਪਹਿਲੇ ਪੰਜ ਜ਼ਿਲ੍ਹਿਆਂ ਦੇ ਵਿੱਚ ਚਲਾਇਆ ਪੰਜਾਬ ਦੇ, ਜਿਹਦੇ ਵਿੱਚ ਅੰਮ੍ਰਿਤਸਰ ਸਾਹਿਬ, ਬਠਿੰਡਾ, ਜਲੰਧਰ, ਮੋਹਾਲੀ ਤੇ ਲੁਧਿਆਣਾ। ਇਹਨਾਂ ਪੰਜਾਂ ਦੇ ਵਿੱਚ ਇਹ ਪ੍ਰੋਜੈਕਟ ਚਲਾਇਆ ਗਿਆ ਹੈ ਤੇ ਅ, ਵੱਖ-ਵੱਖ ਥਾਵਾਂ ਤੇ ਜਾ ਕੇ ਟ੍ਰੈਫਿਕ ਸਿਗਨਲ ਤੇ ਤੇ ਜਾਂ ਫਿਰ ਕਿਤੇ ਬੱਸ ਸਟੈਂਡ ਤੇ ਜਾਂ ਫਿਰ ਕਿਤੇ ਰੇਲਵੇ ਸਟੇਸ਼ਨ ਤੇ, ਜਿਹੜੀ ਵੀ ਜਗ੍ਹਾ ਤੇ ਕੋਈ ਭੀਖ ਮੰਗਣ ਵਾਲਾ ਬੱਚਾ ਦਿਖਦਾ ਹੈ, ਉਹਨਾਂ ਨੂੰ ਅ, ਆਪਣੀ ਕਸਟਡੀ 'ਚ ਲੈ ਕੇ ਪ੍ਰਸ਼ਾਸਨ ਵੱਲੋਂ ਉਹਨਾਂ ਦਾ ਡੀਐਨਏ ਟੈਸਟ ਕਰਾਇਆ ਜਾਊਗਾ ਤੇ ਜਾਂਚ ਕੀਤੀ ਜਾਊਗੀ ਕਿ ਵਾਕਈ ਹੀ ਇਹ ਬੱਚੇ ਇਹਨਾਂ ਦੇ ਨੇ ਜਾਂ ਫਿਰ ਨਜਾਇਜ਼ ਤੌਰ ਤੇ ਇਹਨਾਂ ਨੂੰ ਚੱਕ ਕੇ ਲਿਆ ਕੇ ਚੋਰੀ ਕਰਕੇ ਆਪਣੇ ਨਾਲ ਇਸ ਧੰਦੇ 'ਚ ਪਾਇਆ ਗਿਆ। ਤੋਂ ਉਸ ਤੋਂ ਬਾਅਦ ਜਦੋਂ ਪਛਾਣ ਹੋ ਜਾਂਦੀ ਹੈ, ਅ, ਇਹਨੂੰ ਅ, ਇਸ ਉਹਨਾਂ ਦੇ ਬੱਚੇ ਨੂੰ ਜਿਹੜੀ ਹੈ ਪੋਰਟਲ ਤੇ ਪਾ ਕੇ ਕਨਵੇ ਵੀ ਕੀਤਾ ਜਾਊਗਾ, ਸਰਕੂਲੇਟ ਕੀਤਾ ਜਾਊਗਾ ਕਿ ਤਾਂ ਕਿ ਉਹਨਾਂ ਦੇ ਜਿਹੜੇ ਅਸਲ ਮਾਪਿਓ ਨੇਗੇ, ਉਹਨਾਂ ਤੱਕ ਉਹ ਵੀਡੀਓ ਇਨਫੋਰਮੇਸ਼ਨ ਪਹੁੰਚ ਜੇ ਤੇ ਉਹਨਾਂ ਨੂੰ ਪਰਿਵਾਰ ਨਾਲ ਤੱਕ ਆਪਣਾ ਬੱਚਾ ਜਿਹੜਾ ਹੈਗਾ ਉਹ ਪਹੁੰਚ ਸਕੇ। ਤੇ ਇਸ ਸੰਬੰਧੀ ਡੀਸੀ ਬਠਿੰਡਾ, ਜਿਹੜੇ ਡਿਪਟੀ ਕਮਿਸ਼ਨਰ ਬਠਿੰਡਾ ਨੇ, ਅ, ਸ਼ੌਕਤ ਅਹਿਮਦ ਪਰੇ ਜੀ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਤੁਹਾਨੂੰ ਸੁਣਾਉਂਦੇ ਹਾਂ ਕਿ ਕੀ ਪ੍ਰੋਜੈਕਟ ਹੈ, ਕਿਸ ਤਰ੍ਹਾਂ ਦਾ ਕੰਮ ਕਰੂਗਾ ਤੇ ਅ, ਸੁਣਾਉਂਦੇ ਹਾਂ ਤੁਹਾਨੂੰ ਡੀਸੀ ਸਾਹਿਬ ਨਾਲ ਗੱਲਬਾਤ ਜਿਹੜੀ ਕੀਤੀ ਹੋਈ ਹੈ।
ਦੇਖੋ, ਆਪਾਂ ਕੁਝ ਦਿਨ ਪਹਿਲਾਂ ਇੱਥੇ ਅ, ਬਠਿੰਡਾ ਜ਼ਿਲ੍ਹੇ ਵਿੱਚ ਜਿਹੜੀ ਆਪਣੀ ਟੀਮ ਹੈਗੀ ਹੈ ਡੀਪੀਓ, ਡੀਸੀਪੀਓ, ਚਾਈਲਡ ਪ੍ਰੋਟੈਕਸ਼ਨ ਦੀ ਜਿਹੜੀ ਟੀਮਸ ਨੇ, ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਜਿਹੜੀ ਹੈਗੀ ਹੈ ਰੇਡਸ ਕੀਤੀਆਂ ਸੀ, ਜਿਹਦੇ ਵਿੱਚ ਆਪਾਂ ਉੱਨੀ ਬੱਚੇ ਜਿਹੜੀ ਹੈਗੀ ਆ ਜਿਹੜੇ ਬੈਗਰੀ ਵਿੱਚ ਪਾਏ ਸੀਗੇ। ਤੁਸੀਂ ਵੇਖਦੇ ਵੀ ਹੋ, ਕਈ ਸਾਰੇ ਜਿਹੜੇ ਆਪਣੇ ਅ, ਥਾਵਾਂ ਨੇ, ਉੱਥੇ ਬੱਚੇ ਜਿਹੜੇ ਹੈਗੇ ਆ ਭਿੱਖ ਮੰਗਦੇ ਰਹਿੰਦੇ ਆ ਤੇ ਉਹਨੂੰ ਆਪਾਂ ਅ, ਅ, ਉਹਨਾਂ ਨੂੰ ਚਿਲਡਰਨ ਹੋਮ ਵਿੱਚ ਆਪਾਂ ਉਹਨਾਂ ਨੂੰ ਸ਼ਿਫਟ ਕੀਤਾ ਸੀ। ਤੇ ਉਹਦੇ ਬਾਅਦ ਜਿਹੜੀ ਆਪਣੀ ਚਾਈਲਡ ਵੈਲਫੇਅਰ ਕਾਉਂਸਲ ਹੈ, ਉਹਨਾਂ ਨੇ ਵੀ ਆਰਡਰ ਪਾਸ ਕੀਤਾ ਸੀ ਕਿ ਇਹਨਾਂ ਦੀ ਇੱਕ ਵਾਰ, ਕਿਉਂਕਿ ਕਈ ਸਾਰੇ ਬੱਚੇ ਬਾਰ-ਬਾਰ ਆਪਾਂ ਉੱਥੇ ਫੜ ਰਹੇ ਹਾਂ ਤੇ ਉਹਨਾਂ ਦੇ ਪੇਰੈਂਟਸ ਜਿਹੜਾ ਹੈਗਾ, ਜਿਹੜਾ ਖੁਦ ਨੂੰ ਕਹਿ ਰਹੇ ਹੈ ਕਿ ਆਪਾਂ ਇਹਨਾਂ ਦੇ ਪੇਰੈਂਟਸ ਨੇ, ਫਿਰ ਵੀ ਉਹਨਾਂ ਦਾ ਧਿਆਨ ਨਹੀਂ ਰੱਖ ਰਹੇ, ਜਿਸ ਤੋਂ ਸਾਨੂੰ ਸ਼ੰਕਾ ਇਹ ਵੀ ਹੈ ਕਿ ਹੋ ਵੀ ਹੋ ਸਕਦਾ ਕਿ ਕਈ ਸਾਰੇ ਬੱਚੇ ਜਿਹੜੇ ਹੈਗੇ ਸ਼ਾਇਦ ਆਪਣੇ ਨਾ ਹੋਣ ਤੇ ਅ, ਕਿਉਂਕਿ ਅ, ਸਾਨੂੰ ਪਤਾ ਹੈਗਾ ਕਿ ਹਿਊਮਨ ਟ੍ਰੈਫਿਕਿੰਗ ਜਿਹੜਾ ਹੈਗਾ ਇੱਕ ਵੱਡਾ ਐਂਗਲ ਹੈ ਬੈਗਰੀ ਦੇ ਵਿੱਚ, ਅ, ਤੇ ਇਸ ਕਰਕੇ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਇਹ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਸੀ। ਤੇ ਉਹਦੇ ਆਧਾਰ ਤੇ ਹੀ ਹੁਣ ਜਿਹੜੀ ਡਿਪਾਰਟਮੈਂਟ ਹੈ, ਉਹਨਾਂ ਨੇ ਵੀ ਅ, ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਹੁਣ ਐਸਓਪੀ ਵੀ ਜਾਰੀ ਕੀਤਾ ਹੋਇਆ ਹੈ ਕਿ ਅ, ਅੱਗੇ ਤੋਂ ਜੇ ਇਸ ਤਰੀਕੇ ਦੇ ਸਾਡੇ ਕੋਲ ਇਨਸੀਡੈਂਟਸ ਆਉਂਦੇ ਨੇ ਤੇ ਉਹਨਾਂ ਦੀ ਪ੍ਰੋਪਰ ਡੀਐਨਏ ਟੈਸਟਿੰਗ ਕਰਾਈ ਜਾਏ ਤੇ ਇਹ ਪਤਾ ਲੱਗ ਸਕੇ ਕਿ ਇਹ ਬੱਚੇ ਐਕਚੁਅਲ ਵਿੱਚ ਜਿਹੜਾ ਕੋਈ ਕਲੇਮ ਕਰ ਰਿਹਾ ਹੈ ਕਿ ਉਹਨਾਂ ਦਾ ਅ, ਬੱਚਾ ਹੈ, ਐਕਚੁਅਲ ਵਿੱਚ ਉਹਨਾਂ ਦਾ ਬੱਚਾ ਹੈ ਕਿ ਨਹੀਂ ਹੈ, ਤਾਂ ਤਾਂ ਜੋ ਬਹੁਤ ਸਾਰੇ ਜਿਹੜੇ ਬੱਚੇ ਮਿਸਿੰਗ ਹੁੰਦੇ ਆ, ਉਹਨਾਂ ਨੂੰ ਵੀ ਆਪਾਂ ਟਰੈਕ ਕਰ ਸਕੀਏ। ਅ, ਤੇ ਇੱਕ ਵਧੀਆ ਪਹਿਲ ਕਦਮੀ ਹੈਗੀ ਹੈ। ਇਹਦੇ ਨਾਲ ਜਿੱਥੇ ਜਿਹੜਾ ਭਿਕਸ਼ਾ ਹੈ ਉਹਨੂੰ ਆਪਾਂ ਕਾਬੂ ਕਰ ਪਾਵਾਂਗੇ ਤੇ ਨਾਲ ਹੀ ਜੇ ਕੋਈ ਬੱਚਾ ਆਪਣੇ ਮਾਪੇ ਤੋਂ ਖੋ ਗਿਆ ਹੈ ਜਾਂ ਕਿਸੇ ਨੇ ਉਹਨਾਂ ਨੂੰ ਜਿਹੜਾ ਹੈਗਾ ਇਸ ਤਰੀਕੇ ਨਾਲ ਟ੍ਰੈਫਿਕ ਕਰਕੇ ਵੈਗਰੀ ਵਿੱਚ ਪਾਇਆ ਹੋਇਆ ਹੈ, ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਹੈ ਉਹਨਾਂ ਦੇ ਆਪਣੇ ਮਾਪੇ ਦੇ ਨਾਲ ਜੋੜ ਸਕਾਂਗੇ।
ਸਰ, ਇਹਨਾਂ ਦੇ ਵਿੱਚ ਕੋਈ ਮੁਖੀ ਤਸਕਰੀ ਦਾ ਆਇਆ ਮਾਮਲਾ ਸਾਹਮਣੇ ਜਿਹੜੇ ਉਹ
ਦੇਖੀਏ, ਆਪਾਂ ਇਹਦੀ ਉਹ ਕਨਫਰਮੇਸ਼ਨ ਤਾਂ ਵੀ ਕੁਝ ਕਰ ਨਹੀਂ ਸਕਦੇ, ਕਿਉਂਕਿ ਹਾਲ ਦੀ ਘੜੀ ਤਾਂ ਆਪਾਂ ਸਿਰਫ ਸੈਂਪਲਸ ਕਲੈਕਟ ਕਰਨੇ ਨੇ। ਹੁਣ ਸੈਂਪਲਸ ਕਲੈਕਟ ਕਰਕੇ ਭੇਜਾਂਗੇ ਤਾਂ ਹੀ ਪਤਾ ਲੱਗੂਗਾ ਕਿ ਜਿਹੜਾ ਹੈਗਾ ਕੋਈ ਮਿਸਮੈਚ ਆਇਆ ਕਿ ਨਹੀਂ, ਤੇ ਉਸ ਤੋਂ ਬਾਅਦ ਹੀ ਆਪਾਂ ਤੁਹਾਨੂੰ ਕੋਈ ਕੁਝ ਕਨਫਰਮ ਕਰ ਪਾਵਾਂਗੇ।
ਉਹ ਉਹਨਾਂ ਦੇ ਜਿਹੜੇ ਪੇਰੈਂਟਸ ਅਸਲ ਉਹਨਾਂ ਦੀ ਪਛਾਣ ਵੀ ਕੀਤੀ ਜਾਊਗੀ ਸਰ?
ਮੈਂ ਜਿਹੜਾ ਪਹਿਲਾਂ ਵੀ ਕਿਹਾ ਤੁਹਾਨੂੰ ਕਿ ਜਦੋਂ ਜੇ ਕੋਈ ਬੱਚਾ ਜਿਹੜਾ ਹੈਗਾ ਉਹ ਇਹੋ ਜਿਹਾ ਲੱਭ ਜਾਂਦਾ ਹੈ ਕਿ ਉਹ ਆਪਣੇ ਜਿਹਦੇ ਉਹਨਾਂ ਨੇ ਇੱਥੇ ਕਲੇਮ ਕਰ ਰਹੇ ਕਿ ਉਹਨਾਂ ਦੇ ਮਾਪੇ ਨੇ, ਤੇ ਜੇ ਉਹਨਾਂ ਦੇ ਨਾਲ ਉਹਨਾਂ ਦਾ ਡੀਐਨਏ ਮੈਚ ਨਹੀਂ ਹੁੰਦਾ, ਤਾਂ ਉਹਨਾਂ ਨੂੰ ਆਪਾਂ ਚਾਈਲਡ ਹੋਮ ਵਿੱਚ ਰੱਖ ਕੇ ਜਿਹੜਾ ਆਪਣਾ ਮਿਸਿੰਗ ਚਿਲਡਰਨ ਪੋਰਟਲ ਹੈ ਉਹਦੇ ਤੇ ਵੀ ਉਹਨਾਂ ਦੀ ਡਿਟੇਲਸ ਪਾ ਦੇਵਾਂਗੇ, ਤੇ ਉਹਦੇ ਬੇਸਿਸ 'ਤੇ ਜੇ ਮੈਚ ਕਿਤੇ ਮਿਲ ਜਾਂਦਾ ਹੈ ਤਾਂ ਉਹਨਾਂ ਨੂੰ ਆਪਾਂ ਆਪਣੇ ਮਾਪਾ ਮਾਪੇ ਦੇ ਨਾਲ ਜੋੜ।
ਸਰ, ਜਿਹੜੀ ਇਹ ਮੁਹਿੰਮ ਚਲਾਈ ਗਈ ਹੈਗੀ ਸਰਕਾਰ ਵੱਲੋਂ, ਕੀ ਲੱਗਦਾ ਨਹੀਂ ਬੱਚੇ ਜਿਹੜੇ ਗਵਾਚੇ ਹੈਗੇ ਇਸ ਮੁਹਿੰਮ ਨਾਲ ਮਿਲ ਸਕਦੇ?
ਉਹੀ ਮੈਂ ਤੁਹਾਨੂੰ ਬੇਨਤੀ ਵੀ ਕਰ ਰਿਹਾ ਸੀ ਕਿ ਜੇ ਆਪਣਾ ਮਕਸਦ ਦੋਨੋਂ ਹੀ ਹੈ, ਇੱਕ ਕਿ ਆਪਾਂ ਭਿਕਸ਼ਾ ਤੇ ਕਾਬੂ ਕਰੀਏ ਤੇ ਨਾਲ ਹੀ ਕਿਉਂਕਿ ਭਿਕਸ਼ਾ ਵਿੱਚ ਇੱਕ ਬਹੁਤ ਵੱਡਾ ਜਿਹੜਾ ਹੈਗਾ ਉਹ ਆਪਸ ਵਿੱਚ ਲੜਦੇ ਆ ਬਹੁਤ ਸਾਰੇ ਇਸ ਤਰੀਕੇ ਦੇ ਵਿਅਕਤੀ ਨੇ ਜਿਹੜਾ ਕਿ ਇਸ ਤਰੀਕੇ ਦਾ ਸਿਸਟਮ ਨੂੰ ਬੜਾਵਾ ਦਿੰਦੇ ਆ, ਤਾਂ ਉਹਨੂੰ ਆਪਾਂ ਧਿਆਨ ਵਿੱਚ ਰੱਖਦੇ ਹੋਏ ਕੋਸ਼ਿਸ਼ ਕਰ ਰਹੇ ਹਾਂ ਕਿ ਭਿਕਸ਼ਾ ਨੂੰ ਵੀ ਆਪਾਂ ਰੋਕੀਏ, ਨਾਲ ਹੀ ਜੇ ਕੋਈ ਬੱਚਾ ਇਸ ਤਰੀਕੇ ਨਾਲ ਮਿਸ ਅਬਿਊਜ਼ ਹੋ ਰਿਹਾ ਹੈ, ਉਹਦਾ ਉਹਦੀ ਐਕਸਪਲੋਇਟੇਸ਼ਨ ਹੋ ਰਹੀ ਹੈ, ਉਹਨੂੰ ਆਪਾਂ ਜਿਹੜਾ ਹੈਗਾ ਰੋਕ ਕੇ ਉਹਨਾਂ ਨੂੰ ਆਪਣੇ ਮਾਪੇ ਦੇ ਨਾਲ ਜੋੜੀਏ।
ਸਰ, ਇਹਦੇ ਵਿੱਚ ਕਿਹੜੀ ਕਿਹੜੀ ਟੀਮਾਂ ਲਾਈ ਜਾਣਗੀਆਂ? ਕਾਫੀ ਸ਼ਹਿਰਾਂ ਤੇ ਕਰ ਵੀ ਦਿੱਤੀ ਗਈ ਇਸ ਤਰ੍ਹਾਂ ਦੀ ਹੈ, ਜਿਵੇਂ ਬੱਚੇ ਚੈੱਕ ਕਰਾਉਣ ਵਾਸਤੇ ਲੈ ਕੇ ਜਾ ਰਹੇ ਨੇ।
ਮੈਂ ਜਿਹੜਾ ਕਿਹਾ ਆਪਣੀ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਦੀ ਟੀਮ ਹੈ ਤੇ ਨਾਲ ਹੀ ਆਪਣਾ ਪੁਲਿਸ ਸਟੇਸ਼ਨ ਵੀ ਇਹਨੂੰ ਆਪਾਂ ਚਾਈਲਡ ਦੇ ਇਸ ਮੁਹਿੰਮ ਦੇ ਨਾਲ ਜੋੜਿਆ ਹੋਇਆ ਹੈ। ਉਹ ਟੀਮਸ ਜਿਹੜੀ ਹੈਗੀ ਹੈ ਰੇਡਸ ਕਰਦੀਆਂ ਨੇ, ਜਿਵੇਂ ਆਪਾਂ ਪਹਿਲਾਂ ਵੀ ਕੀਤੀਆਂ ਨੇ। ਉੱਨੀ ਇੱਕ ਬੱਚੇ ਆਪਾਂ ਪਹਿਲਾਂ ਵੀ ਆਈਡੈਂਟੀਫਾਈ ਕੀਤੇ ਹੋਏ ਹੈ, ਉਹਨਾਂ ਦੀ ਵੀ ਟੈਸਟਿੰਗ ਹੋਏਗੀ, ਤੇ ਜੇ ਇਸ ਤੋਂ ਬਾਅਦ ਵੀ ਕੋਈ ਬੱਚਾ ਇਸ ਤਰੀਕੇ ਨਾਲ ਬੈਗਰੀ ਵਿੱਚ ਪਾਇਆ ਜਾਂਦਾ ਹੈ ਤਾਂ ਉਹਨੂੰ ਵੀ ਇੱਕ ਵਾਰ ਦੁਬਾਰਾ ਆਪਾਂ ਵੈਰੀਫਾਈ ਜ਼ਰੂਰ ਕਰਾਂਗੇ।
ਸਰ, ਜਿਹੜਾ ਡੀਐਨਏ ਟੈਸਟ ਦੀ ਪਹਿਲਾਂ ਤਾਂ ਨਹੀਂ ਕਦੇ ਸ਼ੁਰੂ ਹੋਇਆ ਇਸ ਤਰ੍ਹਾਂ?
ਨਹੀਂ, ਇਹ ਬਿਲਕੁਲ ਨਇਆ ਉਪਰਾਲਾ ਹੈ। ਜਦੋਂ ਸਾਨੂੰ ਬੱਚੇ ਮਿਲੇ ਸੀਗੇ ਤੇ ਆਪਾਂ ਕੋਸ਼ਿਸ਼ ਕੀਤੀ ਕਿ ਪਹਿਲਾਂ ਆਪਾਂ ਸ਼ੁਰੂ ਕਰੀਏ, ਤੇ ਇੱਥੇ ਆਰਡਰ ਵੀ ਕਰਾ ਲਿਆ, ਤਾਂ ਉਸੇ ਨੂੰ ਹੀ ਬੇਸ ਬਣਾ ਕੇ ਹੁਣ ਜਿਹੜਾ ਡਾਇਰੈਕਟਰ ਜਿਹੜੇ ਹੈਗੇ ਵੂਮਨ ਐਂਡ ਚਾਈਲਡ, ਉਹਨਾਂ ਨੇ ਵੀ ਉਹਨੂੰ ਐਸਓਪੀ ਦੇ ਸ਼ੇਪ ਵਿੱਚ ਜਾਰੀ ਕਰ।